ਇਹੋ ਜਿਹੇ ਜਾਨਵਰਾਂ ਦੇ ਨਾਂ ਦੱਸਦਾ ਜੀ ਅੱਜ ਮੈਂ, ਜਿਹੜੇ ਕਿ ਇਨਸਾਨਾਂ ਤੇ ਅਟੈਕ ਕਰਨ ਲੱਗੇ ਇੱਕ ਮਿੰਟ ਵੀ ਨਹੀਂ ਲਾਉਂਦੇ ਅਤੇ ਉਹਨਾਂ ਦੀ ਜਾਨ ਵੀ ਜੋਖਮ ਦੇ ਵਿੱਚ ਪਾ ਦਿੰਦੇ ਜਾਂ ਕਦੇ-ਕਦੇ ਇਹ ਇਨਸਾਨਾਂ ਨੂੰ ਮਾਰ ਵੀ ਦਿੰਦੇ ਆ। ਇਹਨਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਜੇਕਰ ਗੱਲ ਕਰਾਂ ਤਾਂ ਜੀ, ਪਹਿਲੇ ਨੰਬਰ ਤੇ ਕੈਸੋਵਰੀ ਜਿਹੜਾ ਕਿ ਬਰਡ ਹੈ, ਇਹ ਆਉਂਦਾ ਜੀ। ਇਹਦੀ ਜਿਹੜੀ ਰਫ਼ਤਾਰ ਹੁੰਦੀ ਹੈ, ਕਹਿੰਦੇ ਕਿ ਜਦੋਂ ਵੀ ਇਹ ਇਨਸਾਨ ਤੇ ਅਟੈਕ ਕਰਦਾ ਜਾਂ ਕਿਸੇ ਹੋਰ ਚੀਜ਼ ਤੇ ਅਟੈਕ ਕਰਦਾ ਤਾਂ ਇਹਦੀ ਰਫ਼ਤਾਰ ਦੂਣੀ ਤੀਣੀ, ਯਾਨੀ ਕਿ 60-70 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਹੋ ਜਾਂਦੀ ਹੈ। ਅਤੇ ਇਹ ਆਪਣੇ ਜਿਹੜੇ ਕਿ ਗਾਂਹ ਵਾਲੇ ਪੰਜੇ ਹੈ, ਗਾਂਹ ਵਾਲੇ ਪੰਜਿਆਂ ਤੋਂ ਇਹ ਸਿੱਧਾ ਹਿੱਕ ਤੇ, ਯਾਨੀ ਕਿ ਤੁਹਾਡੀ ਛਾਤੀ ਤੇ ਵਾਰ ਕਰਦਾ ਹੈ ਅਤੇ ਤੁਹਾਨੂੰ ਇੱਕ ਝਟਕੇ ਦੇ ਨਾਲ ਹੀ ਤੁਹਾਨੂੰ ਪਤਾ ਲੱਗ ਜਾਣਾ ਕਿ ਤੁਹਾਡੀ ਛਾਤੀ ਤੇ ਜਿਹੜੇ ਹੈਗੇ ਟਿੱਚਰੇ ਜਿਹੜੇ ਉਹ ਉੱਡ ਜਾਣੇ ਹੈ। ਤੇ ਇਹ ਬਰਡ ਇੰਨੇ ਜ਼ਿਆਦਾ ਖਤਰਨਾਕ ਹੁੰਦੇ ਆ, ਹਾਲਾਂਕਿ ਉਹ ਸੀਜ਼ਨ ਦੇ ਵਿੱਚ ਖਤਰਨਾਕ ਹੁੰਦੇ ਆ ਜਦੋਂ ਕਿ ਇਹਨਾਂ ਦੇ ਜਿਹੜੇ ਆਂਡੇ ਦਿੱਤੇ ਹੁੰਦੇ ਆ ਅਤੇ ਇਹਨਾਂ ਨੇ ਜਿਹੜਾ ਕਿ ਆਂਡਿਆਂ ਦੀ ਸੁਰੱਖਿਆ ਕਰਨੀ ਹੁੰਦੀ ਹੈ, ਯਾਨੀ ਕਿ ਆਪਦੇ ਪਰਿਵਾਰ ਦੇ ਵਿੱਚ ਜਦੋਂ ਹੋਣ ਤੇ ਆਪਦੀ ਮਾਤਾ ਦੇ ਨਾਲ ਇਹ ਜਦੋਂ ਹੋਣ ਤਾਂ ਇਹਨਾਂ ਨੂੰ ਤੁਸੀਂ ਜਮਾਂ ਵੀ ਨਾ ਛੇੜੋ। ਜੇਕਰ ਤੁਸੀਂ ਇਹਨਾਂ ਨੂੰ ਦੇਖ ਵੀ ਲਿਆ ਤਾਂ ਇਹਨਾਂ ਤੋਂ ਪਾਸਾ ਵੱਟ ਕੇ ਦੂਰ ਹੀ ਲੰਘ ਜਾਓ, ਕਿਉਂਕਿ ਇਹਨਾਂ ਦੇ ਕਈ ਸਾਰੇ ਇਹੋ ਜਿਹੇ ਹਮਲੇ ਅੱਜ ਤੱਕ ਰਿਕਾਰਡ ਕੀਤੇ ਗਏ ਨੇ ਇਸੇ ਕੈਟੇਗਰੀ ਬਰਡ। ਨੰਬਰ ਦੀ ਗੱਲ ਕਰੀਏ ਤਾਂ ਦੂਜੇ ਨੰਬਰ ਤੇ ਆਉਂਦਾ ਜੀ ਸ਼ਤਰਮੁਰਗ। ਸ਼ਤਰਮੁਰਗ ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਹੈ ਜੀ। ਇਹ ਸਭ ਤੋਂ ਜ਼ਿਆਦਾ ਖਤਰਨਾਕ ਹੁੰਦੇ ਹੈ ਜੀ ਅਤੇ ਇਹਨਾਂ ਦੀ ਜਿਹੜੀ ਅਟੈਕ ਪੋਜੀਸ਼ਨ ਹੁੰਦੀ ਹੈ, ਉਹ ਵੀ ਸਭ ਤੋਂ ਜ਼ਿਆਦਾ ਖਤਰਨਾਕ ਹੁੰਦੀ ਹੈ। ਇਹ ਵੀ ਸੇਮ ਹੀ ਪੋਜੀਸ਼ਨ ਦੇ ਵਿੱਚ ਜਿਹੜਾ ਕੀ ਹੈ ਉਹ ਅਟੈਕ ਕਰਦੇ ਆ ਤੇ ਇਹਨਾਂ ਦੇ ਕਈ ਸਾਰੇ ਅਟੈਕ ਹੈ ਜਿਹੜੇ ਕਿ ਅੱਜ ਤੱਕ ਇਨਸਾਨਾਂ ਤੇ ਕੀਤੇ ਗਏ ਹੈ। ਹਾਲਾਂਕਿ ਇਨਸਾਨਾਂ ਨੂੰ ਇਹਨਾਂ ਨੇ ਉਹਦੇ ਵਿੱਚ ਸਾਹ ਲੈਣ ਦਾ ਵੀ ਮੌਕਾ ਤੱਕ ਨਹੀਂ ਦਿੱਤਾ ਗਾ। ਤੇ ਇਹ ਜ਼ਿਆਦਾਤਰ ਅਟੈਕ ਨਹੀਂ ਕਰਦੇਗੇ, ਪਰ ਜਦੋਂ ਇਹ ਅਗਰੈਸਿਵ ਹੁੰਦੇ ਆ ਜਾਂ ਇਹਨਾਂ ਦੇ ਬੱਚਿਆਂ ਦੇ ਨਾਲ ਤੁਸੀਂ ਛੇੜਛਾਨੀ ਕਰਦੇ ਹੋ, ਇਹ ਉਦੋਂ ਹੀ ਜਾ ਕੇ ਅਟੈਕ ਕਰਦੇ ਆ। ਉੱਦਾਂ ਕੋਈ ਵੀ ਜਾਨਵਰ ਕਿਸੇ ਵੀ ਟਾਈਮ ਤੁਹਾਡੇ ਤੇ ਕੋਈ ਵੀ ਅਟੈਕ ਨਹੀਂ ਕਰਦਾ ਗਾ। ਤੇ ਇਹ ਜਦੋਂ ਵੀ ਜੋੜੇ ਦੇ ਵਿੱਚ ਹੋਣ ਤਾਂ ਤੁਸੀਂ ਇਹਨਾਂ ਤੋਂ ਦੂਰੀ ਹੀ ਬਣਾਈ ਰੱਖਿਓ ਅਤੇ ਇਹਨਾਂ ਨੂੰ ਦੇਖ ਦੂਖ ਕੇ ਆਪਦਾ ਪਾਸਾ ਪੂਸਾ ਹੈ ਜਿਹੜਾ ਉਹ ਸਾਈਡ ਤੇ ਮਤਲਬ ਨਿਕਲ ਜਾਓ ਤੁਸੀਂ ਚੁੱਪ ਚਪੀਤੇ, ਤਾਂ ਕਰਕੇ ਵੀ ਇਹਨਾਂ ਦੇ ਜਿਹੜਾ ਅਗਰੈਸਿਵ ਹੈ ਜਿਹੜੇ ਇਹ ਨਾ ਹੋਣ ਅਤੇ ਇਹਨਾਂ ਨੂੰ ਆਪਦਾ ਕੰਮ ਕਰਨ ਦਿਓ ਤੇ ਤੁਸੀਂ ਵੀ ਆਪਦਾ ਕੰਮ ਕਰੋ। ਇਹ ਹੈ ਜੀ ਸ਼ਤਰਮੁਰਗ, ਜਿਹਦਾ ਕਿ ਵਜਨ 150 ਕਿਲੋਗ੍ਰਾਮ ਹੁੰਦਾ ਹੈ। ਤੀਜੇ ਨੰਬਰ ਤੇ ਆਉਂਦਾ ਜੀ ਹਾਰਪੀ ਈਗਲ। ਈਗਲ ਜਿਹੜਾ ਕਿ ਬਾਜ ਹੁੰਦਾ ਜੀ ਅਤੇ ਬਾਜਾਂ ਦੀ ਇਹ ਪ੍ਰਜਾਤੀ ਦੇ ਵਿੱਚੋਂ ਆਉਂਦਾ ਜੀ। ਇਹਦੇ ਜਿਹੜੇ ਫੰਘਾਂ ਦਾ ਸਾਈਜ਼ ਹੁੰਦਾ ਉਹ 2 ਮੀਟਰ ਹੁੰਦਾ ਜੀ, ਯਾਨੀ ਕਿ 2 ਮੀਟਰ ਹੁੰਦਾ ਹੈ, ਯਾਨੀ 3, 3.5 ਫੁੱਟ ਦੇ ਤਕਰੀਬਨ ਜਾਂ 4 ਫੁੱਟ, 4 ਫੁੱਟ ਦੇ ਤਕਰੀਬਨ। ਬਾਕੀ ਤੁਸੀਂ ਆਪ ਕੈਲਕੂਲੇਸ਼ਨ ਕਰ ਲਿਓ। ਅਤੇ ਇਹ ਜਦੋਂ ਵੀ ਅਟੈਕ ਕਰਦਾ ਜੀ, ਉਹ ਅਟੈਕ ਬਿਲਕੁਲ ਸਿਰ ਦੇ ਉੱਤੇ ਕਰਦਾ ਅਤੇ ਤੁਹਾਡੀਆਂ ਜਿਹੜੀਆਂ ਹੁੰਦੀਆਂ ਆ ਖੋਪੜੀਆਂ, ਖੋਪੜੀਆਂ ਨੂੰ ਬਿਲਕੁਲ ਇਹਨੇ ਖਾਲੀ ਕਰ ਦੇਣਾ ਜੀ। ਇਹਦਾ ਅਟੈਕ ਵੀ ਬਹੁਤ ਜ਼ਿਆਦਾ ਖਤਰਨਾਕ ਹੁੰਦਾ ਹੈ ਅਤੇ ਇਹਦੇ ਵੀ ਅਟੈਕ ਦੇ ਕਈ ਸਾਰੇ ਕਿੱਸੇ ਹੈ ਜਿਹੜੇ ਉਹ ਅੱਜ ਤੱਕ ਦਰਜ ਕੀਤੇ ਗਏ ਆ। ਇਹ ਵੀ ਉਦੋਂ ਹੀ ਅਟੈਕ ਕਰਦਾ ਜਦੋਂ ਕਿ ਆਪਾਂ ਇਹਦੀ ਮਾਦਾ ਦੇ ਨਾਲ ਜਦੋਂ ਕੋਈ ਛੇੜਛਾੜ ਕਰਦੇ ਹਾਂ ਜਾਂ ਇਹਦੇ ਨਾ ਜੰਮੇ ਜਿਹੜੇ ਬੱਚੇ ਹੁੰਦੇ ਆ, ਯਾਨੀ ਕਿ ਆਂਡੇ ਹੁੰਦੇ ਆ, ਜਾਂ ਉਹਨਾਂ ਦੇ ਨਾਲ ਜਦੋਂ ਵੀ ਅਟੈਕ ਕਰਦੇ ਆ ਤਾਂ ਉਦੋਂ ਇਹ ਬਹੁਤ ਜ਼ਿਆਦਾ ਐਗਰੈਸਿਵ ਹੋ ਜਾਂਦੇ ਆ। ਉੱਲੂ। ਉੱਲੂ ਬਾਰੇ ਤੁਸੀਂ ਨਹੀਂ ਸ਼ਾਇਦ ਸੁਣਿਆ ਹੋਣਾ, ਬਟ ਇਹ ਉਹ ਉੱਲੂ ਨਹੀਂ ਹੈ। ਇਹ ਅਫਰੀਕਾ ਦੇ ਵਿੱਚ ਰਹਿਣ ਵਾਲਾ ਇੱਕ ਮਤਲਬ ਵੱਡਾ ਤੇ ਵਿਸ਼ਾਲ ਕਾਇਆ ਉੱਲੂ ਹੈ। ਅਤੇ ਇਹਦੇ ਬਾਰੇ ਕਿਹਾ ਜਾਂਦਾ ਕਿ ਇਹਦੇ ਜਿਹੜੇ ਪੰਜੇ ਹੁੰਦੇ ਆ, ਉਹ ਬਹੁਤ ਹੀ ਜ਼ਿਆਦਾ ਖਤਰਨਾਕ ਹੁੰਦੇ ਆ, ਯਾਨੀ ਕਿ ਬਹੁਤ ਹੀ ਜ਼ਿਆਦਾ ਤਿੱਖੇ ਹੁੰਦੇ ਆ, ਮੂਹਰੋਂ ਜਮਾਂ ਨੁਕੀਲੇ ਹੁੰਦੇ ਆ, ਯਾਨੀ ਕਿ ਜਿਵੇਂ ਇੱਕ ਚਾਕੂ ਹੁੰਦਾ ਬਹੁਤ ਜ਼ਿਆਦਾ ਤਿੱਖਾ, ਜਿਹੜਾ ਕਿ ਚੀਰ ਫਾੜ ਕੇ ਰੱਖ ਦਿੰਦਾ। ਅਤੇ ਇਹ ਵੀ ਇੱਕ ਬਹੁਤ ਹੀ ਸਿੰਸੀਅਰ, ਯਾਨੀ ਕਿ ਆਪਦੇ ਜਵਾਕਾਂ ਪ੍ਰਤੀ ਬਹੁਤ ਹੀ ਜ਼ਿਆਦਾ ਸਿੰਸੀਅਰ ਹੈ ਅਤੇ ਇਹ ਉਦੋਂ ਹੀ ਅਟੈਕ ਕਰਦਾ ਜਦੋਂ ਕਿਤੇ ਇਹਦੇ ਜਵਾਕਾਂ ਨੂੰ ਕੋਈ ਖਤਰਾ ਨਜ਼ਰ ਆਉਂਦਾ ਹੈ, ਜਾਂ ਇਹਦੇ ਆਂਡਿਆਂ ਵੱਲ ਜਾਂ ਇਹਦੇ ਨੈਸਟ ਵੱਲ, ਯਾਨੀ ਕਿ ਤੁਸੀਂ ਇਹਦੇ ਆਲ੍ਹਣੇ ਊਲ੍ਹਣੇ ਵੱਲ ਜਾ ਕੇ ਕਿਤੇ ਪੰਗੇ ਸ਼ੰਗੇ ਕਰਦੇ ਹੋ ਤਾਂ ਇਹ ਆਪਦਾ ਜਿਹੜਾ ਭਿਆਨਕ ਰੂਪ ਆ ਉਹ ਤੁਹਾਨੂੰ ਦਿਖਾ ਦਿੰਦਾ ਅਤੇ ਇਹ ਚੁੰਝ ਦੇ ਨਾਲ ਅਤੇ ਪੰਜਿਆਂ ਦੇ ਨਾਲ ਵਾਰ ਕਰਦਾ। ਇਹ ਜਦੋਂ ਵਾਰ ਕਰਦਾ, ਉਦੋਂ ਇਹਦੀ ਸਪੀਡ 105 ਪਾਉਂਡ ਪਰ ਹੋ ਜਾਂਦੀ ਹੈ। ਉਹ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਜੀ ਮੈਗਪਾਈ ਦੀ ਆਉਂਦੀ ਹੈ। ਇਹ ਇੱਕ ਤਰ੍ਹਾਂ ਦਾ ਕਾਂ ਦੀ ਪ੍ਰਜਾਤੀ ਦੇ ਵਿੱਚੋਂ ਹੀ ਇੱਕ ਜੀਵ ਹੈ ਜਿਹੜਾ ਕਿ ਬਹੁਤ ਜ਼ਿਆਦਾ ਛੋਟਾ ਹੈ, ਪਰ ਇਹ ਜਿੰਨਾ ਜ਼ਿਆਦਾ ਛੋਟਾ ਅਤੇ ਜਿੰਨਾ ਜ਼ਿਆਦਾ ਖਤਰਨਾਕ ਹੈ, ਇਹਦੇ ਬਾਰੇ ਤੁਹਾਨੂੰ ਆਸਟ੍ਰੇਲੀਆ ਦੇ ਵਿੱਚ ਕਈ ਸਾਰੀਆਂ ਕਹਾਣੀਆਂ ਦੇ ਕਈ ਸਾਰੇ ਇਹਦੇ ਜਿਹੜੇ ਕਿੱਸੇ ਜਿਹੜੇ ਹੈਗੇ ਆ ਉਹ ਦੱਸ ਦੇਣਗੇ।